ਕਰੀ ਅੱਜ ਜੇਬ ਖਾਲੀ।
ਚੁੰਨੀ ਬਈ ਠੀਕ ਆ? ਚੁੰਨੀ ਸੋਹਣੀ ਲੱਗਦੀ ਆ ਮੇਰੀ? ਸਹੀ ਆ, ਚੁੰਨੀ ਸਹੀ ਹੋਣੀ ਚਾਹੀਦੀ ਆ ਬਸ।
ਹਾਂ ਹਾਂ ਰੁਕ ਜਾ।
ਸਹੀ ਹੋਊਗੀ।
ਫੋਟੋ ਨਹੀਂ ਖਿੱਚਣੀ ਸੀ ਤੇ ਵੀਡੀਓ ਬਣਾ ਲੈਣੀ ਹੈ।
ਹਾਂ, ਰੁਕ ਜਾ।
में आता है एक
ਰੁਕ ਜਾ।
Happy birthday to you.
Vlog ਬਣਾ, ਵਲੌਗ।
Vlog ਬਣਾ ਕੇ ਪਾ ਦੇਣਾ।
Hello guys.
Hello guys, ਕੱਲ ਇੱਕ ਸਿਸਟਰ ਕੋਲ ਜਾਏ, ਦੂਜੇ ਸਿਸਟਰ ਆ ਗਏ, ਤੀਜੇ ਸਿਸਟਰ ਪਥਰੀਆਂ ਦਾ ਇਲਾਜ ਕਰਾਏ ਨੇ, ਉਹਨਾਂ ਦਾ ਹਜੇ ਕੁਝ ਕਨਫਰਮ ਨਹੀਂ ਹੋ ਕਿਦਣ ਆਣਗੇ।
ਤੀਜੇ ਬਣਾਇਓ ਜਾ ਕੇ, ਕਿਹਾ ਤਾਂ ਹੈਗਾ।
ਉਹ ਹਸਪੀਟਲ ਗਏ ਹੋਏ ਨੇ।
ਆ ਜਾਣਾ, ਉੱਥੇ ਹੀ ਰਹਿਣਗੇ।
ਪਰ ਕੀ ਪਤਾ ਉਹ ਹੁਣ ਟਾਈਮ ਪਤਾ ਨਹੀਂ ਕੀ ਪਾ ਛੋਟੀ ਮਾਂ ਹੋਣੀ।
ਜਿਹੜੀ ਮਰਜ਼ੀ ਪਾ ਦੇ, ਰਹਿ ਤਾਂ ਇੱਥੇ ਹੀ ਜਾਣਾ ਇਹ।
ਨਹੀਂ, ਉਹ ਤਾਂ ਕਹਿੰਦਾ ਫੋਟੋ ਖਿੱਚਦੇ ਆ।
ਫੋਟੋ ਭਾਜੀ ਨੂੰ ਕਹਿੰਦਾ।
ਫੋਟੋ ਕਿੱਥੇ ਮੇਰਾ ਮੋਬਾਈਲ? ਉਹ ਪਿਆ ਹੋਇਆ।
ਲੈ, ਮੈਂ ਖੋਲਦੀ ਆ।
ਬੁਆ।
Happy birthday, happy Raksha Bandhan.
ਹਾਂ, ਤੁਸੀਂ
ਬਰਥਡੇ ਕਿਉਂ ਗਿਆ?
ਤੁਸੀਂ ਗਿਆ ਸੀ।
ਬੂਆ ਨੂੰ ਇੱਕ ਹੀ ਦਿਓ ਪਹਿਲਾਂ ਦਾ।
ਹੈ।
ਇੱਕ ਇੱਕ ਹੀ ਦਊਂਗੀ ਪਹਿਲਾਂ।
ਇਹ ਖਰਾਬ ਕਰ ਲੂਗੀ, ਖਾਂਦੀ ਹੈ ਨਹੀਂ ਇਹ।
ਪਰ ਉਹ ਨਾ ਹੋਈ, ਮੈਚ ਨਾ ਹੋਈ ਹੋਵੇ ਨਾ।
ਹੂੰ ਹੂੰ
ਨਹੀਂ, ਮਨ ਚਾਹੇ ਨਹੀਂ ਹੋਈ।
ਹਾਂ।
ਆਇਆ ਮੈਂ ਪੂਰੀ ਨਹੀਂ ਖੋਲਦੀ ਹੈਗੀ, ਮਾੜੀ ਜਿਹੀ ਖੋਲਦੀ ਆ ਮੈਂ।
ਹਾਂ, ਥੋੜੀ ਥੋੜੀ ਆਪੇ ਖਾਈ ਜਾਓ।
ਮਾਮਾ
ਇੱਧਰ ਦੇਖ ਬਾਣੀ।
ਲੈ।
ਮਾਮਾ, ਢਿੱਲਾ ਜਿਹਾ ਬਣਾ ਰੱਖੀ।
ਉਹ ਤੁਸੀਂ ਘੇਰਾ ਪਾ ਕੇ ਆਪਣਾ ਭਾਈ ਡਰਾ ਲਿਆ ਹੈ।
ਵਧੀਆ। ਉਦਾਸ ਨਾ ਬੈਠ ਤੂੰ, ਸੋਹਣਾ ਜਿਹਾ ਬੈਠ, ਖੁਸ਼ ਜਾ।
ਉਹ ਕਹਿੰਦਾ ਲੈ ਯਾਰ, ਪਹਿਲਾਂ ਮੈਂ ਅੱਜ ਕਾਲਾ ਕੁੜਤਾ ਪਾਇਆ, ਹੁਣ ਮੇਰਾ ਇਹਨਾਂ ਨੇ ਗਿੱਜਾ ਖਾਲੀ ਕਰਾ ਦੇਣਾ।
ਲੈ ਲਿਆ।
ਬਣ ਕਹਿੰਦੀ ਬਸ। ਬਾਣੀ, ਚਾਕਲੇਟ ਖਾਣ ਦਾ ਜੀ ਕਰਿਆ ਲੱਗਦਾ।
ਹਾਂ ਜੀ ਕਰਦਾ ਬਾਣੀ ਦਾ।
ਇੱਕ ਦੇ ਦੋ ਉਹਨੂੰ ਵੀ।
ਮੈਂ ਕਿਹਾ ਪਹਿਲਾਂ ਬੰਦ ਦੇ।
ਹਰਮਨ ਫੜਾ ਦੋ, ਫੜਾ ਦੋ।
ਅੱਛਾ, ਇਹ ਗੱਲ ਠੀਕ ਆ, ਫੜ ਕੇ ਉਹਨੇ ਖਾ ਲਾ, ਉੱਪਰ ਵਾਲੀ ਖਾ, ਫਿਰ ਬਾਅਦ ਹੋਰ ਖੋਲ ਕੇ ਦਊਂਗੀ। ਪਹਿਲਾਂ ਇਹ ਵਾਲੀ ਖਾ ਨਾ, ਆਹ ਖਾਈ ਉੱਤੇ।
ਲੈ, ਇਹਨੂੰ ਖਵਾ ਦੇ ਓਏ। ਉਹ ਸੋਚ ਰਹੀ।
ਲੈ ਵੀ ਸੋਚ ਰਹੀ ਹੈ ਕੀ ਖਵਾਵਾਂ। ਤੂੰ ਵੀ ਖਵਾ ਦੇ।
ਹਰਮਨ, ਦੀਦੀ ਦੇ ਦੇ, ਦੋਨਾਂ ਦੀਦੀਆਂ ਫੜਾ ਦੇ ਹਰਮਨ।
ਲੈ, ਹਰ
ਫੜਾ ਦੇ, ਅਲੀ ਫੜਾ ਦੇ। ਇਹਦੇ ਕੱਢ ਕੇ ਦੇ ਦੇ, ਮਾਸਟਰ ਫੜਾ ਦੂਗਾ ਇਹਨੂੰ, ਕੱਢ ਕੱਢ ਕੇ ਦੇ ਦੇ।
ਮੰਮਾ।
ਕੀ?
ਇੱਕ ਇੱਕ ਦੇ ਦੇਣਾ, ਇੱਕ ਨੂੰ ਫੜਾ ਦੋ।
ਆ ਗਏ ਦੇਣਾ।
ਜਿਹਨੂੰ ਮਰਜ਼ੀ ਦੇ ਦੇ, ਆਪੇ ਕਰ ਲੈਣਗੇ ਬਾਅਦ ਚ।
ਜਿਹਨੂੰ ਮਰਜ਼ੀ ਦੇ। ਉਹਨੂੰ ਦੇ ਦੇ ਜਾ।
ਇਹ ਐਂ ਕਰ, ਇਹ ਤੂੰ ਆਪਣੇ ਕੁੜਤੇ ਨਾਲ ਟੰਗ ਲਾ, ਮੈਚਿੰਗ।
ਹਾਂ, ਆ ਦੇ ਦੇ ਦੇ,
ਯਾਰ ਤੂੰ ਪੂਰਾ ਵੈਸੇ ਸੋਚ ਸਮਝ ਕੇ ਲੈ ਕੇ ਆਇਆ ਹੈ।
ਇੱਕ ਆ ਦੀ ਦੇ ਦੇ।
ਆ ਲੈ।
ਉਹਨੇ ਕਾਲੀ ਪੈਂਟ ਪਾਈ ਆ, ਤੈਨੂੰ ਕਾਲਾ ਪਰਸ।
ਹਾਂ,
ਉਹਨੇ ਹਰੀ ਸ਼ਰਟ ਪਾਈ, ਉਹਨੂੰ ਹਰਾ ਪਰਸ।
ਆ ਜਾ।
ਇਹ ਹਾਂ, ਆਪੇ ਬੱਚੇ ਹੋ ਗਿਆ।
ਇੱਧਰ ਰੈੱਡ ਆ ਗਿਆ।
ਹਾਂ, ਤੇ ਇਹਦਾ ਬਰਾਊਨ ਆ ਰੈੱਡ, ਚੱਲ ਮੈਚ ਕਰ ਗਿਆ। ਇਹ ਤਾਂ ਮੈਡਮ ਜੀ ਲੱਤ ਤੇ ਲੱਤ ਧਰੀ ਬੈਠੇ ਨੇ।
ਇੱਧਰ ਬੈਠੇ ਦਾ ਪਰਸ ਇੱਧਰ ਰੱਖ ਲਿਆ, ਲਾਤੇ ਲੱਦ ਰੱਖ ਲਿਆ।
ਹੂੰ ਹੂੰ ਹੂੰ
ਹਾਂ,
ਬੁਆ ਤੋਇਓ।
ਬੂਆ ਖੋਲ ਦੋ।
ਲਿਆ ਪੁੱਤ, ਖੋਲ ਲਾ। ਹੁਣ ਤੂੰ ਕੱਪੜੇ ਖਰਾਬ ਕਰੇਂਗੀ, ਗਿੱਲੀ ਜਿਹੀ ਹੋ ਗਈ ਨਾ ਹਲੇ। ਲੈ ਮੈਂ ਖਵਾਵਾਂ ਤੈਨੂੰ।
ਕੱਪੜੇ ਨਾ ਗੰਦੇ ਕਰੀ। ਅੱਛਾ,
ਮੰਨਤ ਦਾ ਧਿਆਨ ਵੀ ਚਾਕਲੇਟ ਵੱਲ ਬਾਰ-ਬਾਰ ਜਾ ਰਿਹਾ। ਬਸ ਇਹ ਇੰਨੇ ਹੀ ਖਾਊ।
ਬਸ ਸਵਾਦ ਨਹੀਂ ਹੈਗਾ।
ਚੈਰੀ ਗੱਲ।
ਹਾਏ ਹਾਏ, ਹਰਮਨ ਕਿੰਨੇ ਮੂੰਹ ਬਣਦੇ ਵੇ, ਮੂੰਹ ਕਿੰਨੇ ਬਣਦੇ ਵੇ ਹਰਮਨ ਦੇ।
ਮੂੰਹ ਦੇਖ,
ਹੂੰ
ਚੱਲ ਜਿੰਨੀ ਦੀ ਖਾਧੀ ਤੇ ਖਾ ਲੈ, ਬਾਕੀ ਰਹਿਣ ਦੇ, ਹਰਮਨ ਨੂੰ ਫੜਾ ਦੇ।
ਲੈ
ਪਾੜ ਨਾ ਦਿਓ। ਨਾ ਨਾ,
ਬਸ ਕੱਟ ਦੇ। ਲੋ ਜੀ, ਦੀਦੀ ਹੋਣੀ ਆ ਕੇ ਚਲੇ ਗਏ ਨੇ। ਹੁਣ ਮੈਂ ਕਰਾ ਲਈ ਆਪਣੀ ਜੇਬ ਬਿਲਕੁਲ ਖਾਲੀ।
ਤੈਨੂੰ
ਹੁਣ ਚੱਲੇ ਆ ਮੈਂ ਆਪਣੇ ਸਹੁਰਿਆਂ ਦੇ।
ਜੇ ਭਰਾਉਣ
ਹਰਦੀਪ ਬੰਨੂਗੀ ਹਰਦੀਪ ਬੰਨੂਗੀ ਰੱਖੜੀ ਤੇ ਮੈਂ ਆਪਣੀ ਜੇਬ ਰੱਖੂੰਗਾ ਖੁੱਲੀ ਫਟਾਫਟ ਕਿ ਚਲੋ ਭਰ ਲਈਏ ਹੁਣ ਫਿਰ ਦੁਬਾਰਾ ਜੀ।
ਕਿੰਨੇ ਤੁਹਾਨੂੰ ਪੈਸੇ ਮਿਲੇ ਤਾਂ ਤੁਹਾਡੇ?
ਹੋਰ ਆਹ ਦੇਖ ਲਓ, ਇਹ ਕਹਿੰਦੇ ਜਿੰਨੇ ਸਾਨੂੰ ਮਿਲ ਗਏ ਉਹ ਸਾਡੇ।
ਮੈਨੂੰ ਦੇ ਦੇਣੇ ਆ।
ਲੈ ਕੱਪੜਿਆਂ ਦੇ ਪੈਸੇ ਵਾਪਸ ਲੈਣੇ ਜਿਹੜੇ ਕੱਲ ਤੁਹਾਨੂੰ ਦਵਾਏ ਨੇ।
ਅੱਛਾ, ਠੀਕ ਆ, ਮੈਂ ਇੱਕ ਰੁਪਿਆ ਦੇ ਦੂੰਗਾ।
ਓਹੋ, ਚੱਲ ਤੂੰ ਇੱਕ ਰੁਪਏ ਦੇ ਦੀ।
ਮੇਰੇ ਕੋਲ ਵੀ ਇੱਕ ਰੁਪਿਆ ਹੀ ਆ।
ਨਹੀਂ, ਤੇਰੇ ਕੋਲ ਤਾਂ ਵੱਧ ਨੇ, ਤੂੰ ਤਾਂ ਪਰਸ ਵੀ ਢੋਲਕੀ ਵਾਲਾ ਰੱਖਿਆ ਹੋਇਆ ਅੱਜ।
ਪਾਪਾ, ਇਹ ਪਿੱਛੇ ਤੇ ਤਾਤੂ ਤੇ ਤਾਤੇ ਤੇ ਬਾਤੇ।
ਹਾਂ ਪੁੱਤਰ, ਕਿੱਥੇ ਆ? ਅੱਛਾ, ਉਹ ਪਰਸ 'ਚ ਪੈਸੇ ਆ।
ਹਾਂ।
ਚੱਲ ਠੀਕ ਆ।
ਪਾਪਾ, ਮੇਰੇ ਕੋਲ ਦੀ ਆ ਦਸ ਰੁਪਏ।
ਬਾਅਦ ਨਿਸ਼ਾਨੀ ਲਾ ਲਈ ਮੈਂ, ਲਾਲ ਰੰਗ ਦਾ ਪਰਸ ਜੱਪ ਜੀ ਕੋਲ ਆ ਜਿਹ 'ਚ ਪੈਸੇ ਆ।
ਪਾਪਾ ਮੇਰੇ ਪਾਪਾ ਮੇਰੇ ਤੇ ਆ। ਹਾਂ।
ਹੂੰ ਚਲੋ ਹੁਣ ਸਹੁਰਿਆਂ ਦੇ ਪਹੁੰਚੀਏ ਤੇ ਜਾ ਕੇ ਉੱਥੇ ਦੇਖੀਏ
ਹੁਣ ਕਹਿੰਦੇ ਸਹੁਰਿਆਂ ਦੇ ਪਹੁੰਚੇ।
ਕੀ ਮਾਹੌਲ ਬਣਦਾ,
ਤੇ ਆਪਾਂ
ਠੰਡਾ ਕੇ ਗਰਮ।
ਕਿੰਨੀ ਕੁ ਅੱਜ ਆਪਣੀ ਜੇਬ ਹੁੰਦੀ ਆ ਗਰਮ।
ਉਧਰ ਤਾਂ ਇੱਥੇ ਮਸਤੀ ਹੁੰਦੀ ਆ, ਇੰਨੀਆਂ ਚੀਕਾਂ ਮਾਰਦੇ ਆ।
ਹਾਂ
ਹੁਣ ਆਣਾ ਤਾਂ ਲੱਖੜੀਆਂ ਬੰਦ ਰਹੀਆਂ।
ਠੀਕ ਹੈ ਜੀ, ਚਲੋ ਮਿਲਦੇ ਆ ਛੋਟੀ ਜੀ ਬ੍ਰੇਕ ਤੋਂ ਬਾਅਦ। ਲੋ ਜੀ, ਅਸੀਂ ਪਹੁੰਚਣ ਵਾਲੇ ਆ ਹੁਣ ਮੇਰੇ ਸਹੁਰਿਆਂ ਦੇ,
ਬੰਦੇ ਤੇ ਮੋਟਾ ਆ।
ਭਰਨ ਨੂੰ ਆਪਣੀਆਂ ਜੇਬਾਂ।
ਪਾਪਾ ਬੰਦੇ ਉਹਦਾ ਕੁਛ ਨਹੀਂ, ਅਸੀਂ ਕਰ ਲੱਗੀ।
ਬਸ ਹੁਣ ਦੇਖੀਏ ਆਪਾਂ
ਉਹ ਪੱਟੀ ਆ।
ਕਿੰਨੀ ਕੁ ਅੱਜ ਜੇਬ ਗਰਮ ਹੁੰਦੀ ਆ। ਆ ਆ ਗਏ ਸਾਡੇ ਸਹੁਰੇ।
ਨਾ ਦਾ ਘਰ।
ਠੀਕ ਹੈ ਜੀ। ਤੇ ਅੰਦਰ ਜਾ ਕੇ ਹੁੰਨੇ ਆ ਆਪਾਂ ਫਿਰ ਆਨਲਾਈਨ।
ਚਿੱਕੜ ਜਿਹਾ।
ਪਹਿਲਾਂ ਸਾਰਿਆਂ ਨੂੰ ਮਿਲ ਲਈਏ, ਫਿਰ ਕਰਦੇ ਆ ਆਪਾਂ ਗੱਲ।
ਮਾਇਆ।
ਰਸਗੁੱਲੇ ਖਾਈਏ।
ਮੈਂ ਸਵੇਰ ਟਾਈਪ ਕਰੀ ਮੈਂ।
ਤੁਹਾਨੂੰ ਤਾਂ ਸ਼ੂਗਰ ਹੋਈ ਆ, ਤੁਸੀਂ ਕਾਹਤੋਂ ਖਾ ਰਹੇ ਹੋ?
ਮੈਨੂੰ ਦਿੱਤਾ ਸੀ ਫੈਂਟਾ।
ਇੱਕ ਤੇ ਪਹਿਲਾਂ ਪਤਾ ਨਹੀਂ ਕਿੰਨੇ ਖਾਦੇ ਹੋਣੇ ਆ।
ਓਏ ਚੱਪਲ।
ਹੈਲੋ।
ਜਾਣਾ ਵਾ।
ਪਰੇ ਹੋ ਜਾ ਉਧਰ।
ਮਹੀਨਾ ਦੋ ਮਹੀਨੇ ਪੈਕ ਕਰਾਂਗੇ।
ਇੱਕ ਡੱਬਾ ਨਾ ਅ, ਚਾਚੀ ਨੂੰ।
ਉਧਰ ਨੂੰ ਹੋ ਜਾ, ਉਧਰ ਨੂੰ ਹੋ ਜਾ ਯਾਰ।
ਮਿਠਾਈ।
ਆ ਜਾ
ਮਿਲਕ ਹੈ।
ਆ ਜਾ ਚਾਚੀ ਦੇ ਅੰਦਰ।
ਜਿੰਨੀ ਬਾਹਰ ਤੁਹਾਡੇ।
ਹੈਲੋ।
ਸਾਹਿਬ ਆ ਜਾਓ।
ਹੈਲੋ।
ਆ ਜਾ ਤੂੰ, ਮਾਸੀ ਨੂੰ ਮਿਲ ਲੈ। ਆ ਜਾ, ਮਾਸੀ ਆਈ।
ਦੋਨਾਂ ਆ ਜਾ।
ਆ ਜਾ ਸਿਮਰਨ। ਤਰਨ।
ਲੋ ਜੀ।
ਸੇਮ ਸੇਮ ਹੋ ਗਏ ਤਿੰਨੇ ਹੀ। ਦੋ ਪਾਏ ਹੋਏ ਆ ਪਹਿਲੇ।
ਅਦੀ ਮਨਰਾਜ ਨੇ ਚੱਪਲ ਕਿੱਥੇ ਜਿਹੜੀ ਮੈਂ ਪਿਛਲੀ ਵਾਰ ਪਾਈ ਸੀ ਮੈਂ ਤਰਨ ਦੇ ਲਾਸਟ
ਇਹ
ਲਾਸਟ ਲਾਤੇ ਇਹਨੇ ਲਾਤੇ ਸੀ ਲਾਸਟ।
ਆ ਪਈ।
ਇਹ ਚੱਪਲਾਂ ਗੁੰਮ ਗਈਆਂ ਸੀ ਇਹਦੀਆਂ।
ਸੱਜੇ ਤੇ, ਸੱਜੇ ਤੇ।
ਸੱਜਾ ਹੀ ਆ।
ਸੱਜਾ।
ਆ ਕੋਕਾ ਕਲਾਸ ਵਿੱਚ।
ਆ ਜਾ ਭਾਗ।
ਇਹ ਕੋਕਾ ਕੋਲਾ ਘਟ ਗਈ ਸੀਗੀ।
ਫੈਂਟਾ ਹੈ, ਫੈਂਟਾ।
ਤੇ ਫੈਂਟਾ ਵੱਧ ਗਈ ਸੀ, ਤਾਂ ਦੋਨੋਂ ਮਿਕਸ ਕਰਤੀਆਂ।
ਮਿਕਸ ਕੀਤੀਆਂ।
ਇਹ ਮੈਨੂੰ ਕਹਿੰਦੇ ਫਾਂਟਾ ਦੇ
ਗਲਾਸ ਦਾ ਰੰਗ ਹੀ ਇਹੋ ਜਿਹਾ।
ਮੈਂ ਮੈਂ ਕਿਹਾ ਸੌਂਦੀ ਕਹਿੰਦੇ ਸਾਨੂੰ ਕੋਈ ਹੋਰ ਦਿੱਤੇ ਇਹਨਾਂ ਨੂੰ ਹੋਰ ਫਾਂਟਾ
ਆਹੋ, ਸਾਨੂੰ ਕੋਕ ਦਿੱਤਾ ਸੀ।
ਓਹੋ, ਪੂ- ਪੂਰੀ ਪਾ ਦੇਣਾ ਸੀਗਾ।
ਨਹੀਂ।
ਮੈਂ ਆਪ ਨਹੀਂ, ਉਹ ਚਾਚੀ।
ਪੂਰਾ ਨਹੀਂ।
ਇੱਧਰ ਵੀ ਖਿੱਚੋ ਭਾਈ ਫੋਟੋ।
ਫੋਟੋ ਖਿੱਚ ਲਓ।
ਮੈਂ ਤਾਂ ਵੀਡੀਓ ਬਣਾ ਰਿਹਾ।
ਅੱਛਾ, ਠੀਕ ਆ, ਬਸ ਓਕੇ ਆ।
ਭੂਆ ਦੀ ਕਾਲ ਆਉਣ ਵਾਲੀ ਆ।
ਇਹਦੇ ਵਿੱਚੋਂ ਹੀ ਤੁਹਾਨੂੰ ਸਕਰੀਨਸ਼ਾਟ ਮਾਰ ਮਾਰ ਕੇ ਦੇ ਦਾਂਗੇ।
ਮਨਾ ਜਾ ਇਹਨਾਂ ਖੋਲ ਪੁੱਤ, ਖਰਾਬ ਨਾ
ਇਹ ਨਹੀਂ ਹੈਗੀ ਤੇਰੀ।
ਮਨਾ ਤੁਹਾਡੀ ਆ ਵਾ ਪੁੱਤਾਂ ਦੀ।
ਆ ਸਾਡੇ।
ਬੂਆ ਬੰਨਣਗੇ ਆ, ਦੀਦੀ ਬੰਨੂਗੀ ਤੇਰੀ। ਆ ਜਾ ਮਨਾ ਜਾ, ਆ ਤੇ ਖੋਲੀ ਜਾਂਦਾ ਪੁੱਤ।
ਤੋੜਤੀ ਲਾ।
ਹੂੰ ਹੂੰ ਹੂੰ
ਆ ਮੇਰੀ ਆ।
ਦੀਦੀ ਆਪੇ ਖੋਲ ਕੇ ਬੰਨੂਗੀ।
ਤੇਰਾ ਮੂੰਹ ਮਿੱਠਾ ਗਿਆ, ਮੇਰਾ ਵੀ ਕਰਾ ਲਓ।
ਓਹੋ।
ਕਿਸੇ ਦਾ ਵੀ ਕਰਾਇਆ ਹੋਇਆ। ਸਾਰੇ ਹੀ ਜਾਣ ਤੋਂ ਹੁਣ ਮਾੜਾ ਜਿਹਾ ਦੱਸੀਗਾ।
ਹੁਣ ਨਾ- ਹੁਣ ਨਾਲ ਹੀ ਹੱਥ ਤੇ ਖਾਜ ਕਰਨ ਲੱਗ ਜਾ, ਹੱਥ ਵੀ ਗਰਮ ਕਰਾ ਦੋ।
ਨਹੀਂ, ਪੈਸੇ ਮਿਲਣੇ।
ਨਾਲ ਹੀ ਹੱਥ ਤੇ ਖਾ
ਪੈਸੇ ਮਿਲਣੇ।
ਲੋ, ਫੋਟੋ ਖਿੱਚਦਾ।
ਗੋਲ ਹੋ
ਫੋਟੋ ਖਿਚਾ ਲਾ ਤਾਂ ਭਾਵੇਂ।
ਖਿੱਚਦਾ।
ਸਭ ਤੋਂ ਵੱਧ ਗੋਰਾ।
ਹੋ ਗਈ।
ਮੈਂ ਅੱਜ ਲੱਗ ਰਿਹਾ।
ਮਾਣ ਜੇ ਨਹੀਂ ਕੀਤਾ ਕਦੇ।
ਆ ਜਾ ਜਵਾਕਾਂ ਨੂੰ, ਮੁੰਡਿਆਂ ਨੂੰ ਮਿਲਾ। ਅੱਛਾ।
ਚੱਲ ਵੀ ਮੰਨਤ ਆ ਫੜਾ ਮੈਨੂੰ, ਠੀਕ ਹੈ?
ਤੇ ਨਹੀਂ ਲਾਉਂਦੇ।
ਹਾਂਜੀ।
ਕਦੋਂ ਦੀ ਇਹਨੂੰ ਤੇ ਤੋਂ ਪੀਤਾ ਨਹੀਂ ਗਿਆ, ਮੈਂ ਪੀਣਾ।
ਨਹੀਂ ਨਹੀਂ ਨਹੀਂ, ਮੇਰਾ ਹੀ ਆ।
ਚਲੋ ਵੀਰੇ ਦੇ ਬੰਨੋ ਹੁਣ ਰੱਖੜੀ।
ਉੱਥੇ ਭੇਜਾਂਗੇ।
ਆਏ ਓਏ ਭੈਣਾ,
ਬੰਨੂ
ਸਿਮਰਨ ਇੱਥੇ ਭੇਜੂਗੀ।
ਤੂਨੇ ਵੀ ਵੰਡਣੀ ਆ?
ਨਹੀਂ, ਮੈਂ ਕਿਹਾ ਬੰਨੂ ਕੌਣ ਆ?
ਹੂੰ
ਹਜੇ ਉਹ ਰੁਕ ਜਾ, ਹਜੇ ਹਜੇ ਰੁਕ ਜਾ,
ਭੈਣ ਬਣਾ ਲੈਣੀ, ਇਹ ਤਾਂ ਬਣਾ ਲਈ ਹਨਾ।
ਰੁਕਣਾ ਕਾਹਤੋਂ ਆ?
ਫੋਟੋ ਖਿੱਚਣੀ ਆ
ਉਹਨਾਂ ਦੀ ਰੁਕਣਾ
ਨਹੀਂ ਨਹੀਂ, ਬਸ ਹੋ ਗਿਆ ਉਧਰ,
ਉਹੀ ਤਾਂ ਮੈਂ ਕਹਿੰਦਾ।
ਨਹੀਂ, ਮੈਂ ਭੈਣ ਬਣਾਓ ਚਲੋ।
ਤੁਸੀਂ ਆਓ ਹੁਣ।
ਇੱਥੇ।
ਤੁਸੀਂ ਆਪਣੇ ਜੇਬਾਂ ਛੋਟੀ ਛੋਟੀਆਂ ਖਾਲੀ ਕਰੋ ਹੁਣ।
ਰੁਕਣਾ ਤਾਂ ਹੈ ਨਹੀਂ।
ਕੋਈ ਗੱਲ ਨਹੀਂ, ਹੋਰ ਵੀ ਹੈਗੀ, ਉਹ ਤੇਰੇ ਬੰਨ ਬਾਣੀ।
ਫੋਟੋ ਖਿੱਚ ਨਾ ਇਹ ਬਸ ਸਾਨੂੰ ਨਾ ਭੁੱਲ
ਤੂੰ ਉਹਨੂੰ ਮਹਿਤਾਬ ਨੂੰ ਲਿਆ, ਤੂੰ ਉਹਦੇ ਮੇਰੀ ਚੱਪਲ ਨਹੀਂ, ਤੂੰ ਉਹਦੇ ਬੱਦਲੀਆਂ ਨੇ ਰੱਖੜੀ।
ਓਏ ਹੋਏ,
ਕਿਆ ਬਾਤ।
ਮੈਂ ਤਾਂ ਆਪ ਨੂੰ ਲੈ ਕੇ ਆਉਣਾ।
ਨਹੀਂ ਨਹੀਂ, ਪੀਲਾ ਹੁੰਦਾ।
ਦੀਦੀ
ਮੈਂ ਤਾਂ
ਧਿਆਨ ਰੱਖੀ, ਸਪਾਈਡਰਮੈਨ ਜਾਲਾ ਨਾ ਛੱਡ ਦੇਵੇ।
ਉਹ ਬਾਬੂ
ਹਾਂ, ਇਹਦੀ ਅੱਖਾਂ 'ਚੋਂ ਜਾਲੇ ਨਿਕਲਦੇ ਆ।
ਮਨਰਾਜ ਕਿੱਥੇ ਆ?
ਹਾਂ, ਇਹ 'ਚ ਬਟਨ ਲੱਗਿਆ ਹੋਇਆ ਇੱਕ, ਧਿਆਨ ਲੱਭਣਾ ਪੈਣਾ ਤੈਨੂੰ ਰਾਤ ਨੂੰ ਘਰੇ ਜਾ ਕੇ।
ਬੰਤੀ ਨੇ
ਕਿਹਦੇ ਨਾਲ?
ਸੋਨੀ ਆ ਲੈ।
ਮੇਰੀ ਚੱਪਲ ਦੇ ਦੋ।
ਆ ਫੜ ਕੇ ਤੇਰੇ।
ਚੱਪਲ ਦੇ ਦੋ ਇਹਨੂੰ, ਦੋ ਹਜ਼ਾਰ ਰੁਪਏ ਮਿਲ ਗਏ, ਚੱਲੀ।
ਓਏ ਇੱਧਰ ਆ।
ਸੂਟ ਵਧੀਆ ਲੱਗਦਾ।
ਆ ਮੈਂ ਤਾਂ ਆਪ ਨਹੀਂ ਹੁੰਦਾ, ਮੈਂ ਉਹਦੇ ਬੰਦੇ
ਸ਼ਾਮ ਦਾ ਬੰਦੋਬਸਤ ਹੋ ਗਿਆ ਦੀਦੀ ਦਾ।
ਸ਼ਾਮ ਦਾ ਬੰਦੋਬਸਤ।
ਆ ਮਿੱਠਾ ਮੈਨੂੰ ਤਾਂ ਮੇਰੇ ਕਿੱਦਾਂ ਬੰਦਾ ਸਾਰਾ ਖਾਣਾ ਵਾ।
ਤੁਹਾਡੇ ਦਿਖਾਉਣੀ ਲਿਆਉਣੀ ਕੱਪੜੇ।
ਮੇਰੇ ਮੇਰੇ ਮੇਰੇ
ਆ ਸੋਨੀ ਦਾ।
ਰੁਕ ਜਾ।
ਆਹ ਨੋਟ ਗਿਣਦੇ ਪਿਆ, ਦੇਖੋ।
ਮੇਰੀ ਇੱਕ ਜੁੱਤੀ ਕਿੱਥੇ ਆ? ਦੇਖੀ ਮਾੜੀ ਜਿਹੀ ਕੱਢ ਦੇ ਪ੍ਰੀਤੀ।
ਬੰਦ।
ਆਹ ਬੰਦੇ ਤੂੰ ਆ
ਪ੍ਰੀਤੀ, ਮੇਰੀ ਜੁੱਤੀ ਕੱਢ ਦੇ ਤੁਹਾਨੂੰ।
ਆਹ ਵਾਲੀ ਬੰਦ।
ਪ੍ਰੂਫ ਲੱਗੋ, ਪ੍ਰੂਫ, ਪੈਸੇ ਪੈਸਾ।
ਅੱਗੇ ਰੱਖੜੀ ਦੇ ਆਂਦੀ ਬਣੇ
ਕਿਹਨੇ
ਬਹੁਤ ਆ।
ਸਪਾਈਡਰਮੈਨ ਵਾਲੀ
ਥੋੜੇ ਕਰ ਲੈ
ਕਿਹਨੇ ਦਿੱਤੇ ਆ?
ਨਾ ਯਾਰ ਨਹੀਂ ਬਣੀ ਮੈਂ ਉਹਦੇ ਬੰਦ
ਹੁਣ ਤੁਸੀਂ ਕਾਹਤੇ ਦੇਖਦੇ ਹੋ?
ਥੋੜੇ ਕਰ ਲੈ।
ਪ੍ਰੀਤੀ, ਆ ਘੱਟ ਕਰ ਦੇ।
ਪਾਣੀ।
ਬਹੁਤ ਨੇ ਜੋ
ਕੋਈ ਨਹੀਂ, ਇਹਨੂੰ ਮੰਨ ਲਓ ਵਿੱਚ ਲੈਣੇ। ਲਿਆ ਲਫਾਫੇ ਲਿਆਓ ਕੱਪੜਿਆਂ ਨੂੰ।
ਪਾਪਾ, ਆ ਗਲਾਸ ਚੁੱਕਿਓ, ਇਹਨੂੰ ਫੜਾਉਣਾ ਮੈਂ ਇੱਥੇ।
Why? I am so busy.
ਅੱਗੇ ਬੰਦ ਰੱਖੜੀ ਬੰਨ
ਮੂੰਹ ਦੇਖ, ਮੂੰਹ ਦੇਖ ਕਿੱਦਾਂ ਬਣਾਇਆ ਤੋਰੀ ਵਰਗਾ।
ਮੰਨਣੀ ਆਂਦੀ ਆ।
ਮੇਰੀ ਇੱਕ ਚੱਪਲ ਦੇ।
ਮੰਨਤ ਦਾ ਲਿਫਾਫਾ ਖੋਲਿਆ ਗਿਆ ਤਾਂ ਮੰਨਤ ਤੋਂ ਹੋਇਆ ਗੁੱਸਾ।
ਦਸ ਰੁਪਏ ਮੰਗੂ ਫਿਰ।
ਸਿਮੂ ਨੂੰ ਭੇਜ ਦੇ।
ਇੱਕ ਲਿਫਾਫਾ ਉਹ ਯਾਰ ਡਿੱਗ ਜਾਣੇ ਆ, ਅੰਦਰ ਰੱਖ ਕੇ ਆ।
ਉੱਥੇ ਬੰਨ, ਉਧਰ ਪਰੇ
ਉਹਨੇ ਰੱਖੜੀ ਬੰਦੀ, ਉਹ ਭੱਜੀ ਜਾਂਦਾ ਵਾ।
ਉਹ ਯਾਰ ਬੇਟਾ, ਜਗ੍ਹਾ ਤਾਂ ਹਜੇ ਹੋਣ ਦੇ।
ਜਿਹੜਾ ਕਾਹਤੋਂ ਕੱਪੜੇ ਖਾਵਾ ਆ, ਉੱਥੇ ਹੀ ਆ ਜਾਓ।
ਉਧਰ ਹੀ ਆਉਂਦੀਆਂ ਨੇ, ਆਉਂਦੀਆਂ
ਡੱਬਾ ਲੈ ਕੇ ਆ, ਡੱਬਾ ਲੈ ਕੇ
ਹਰਦੀਪ, ਉਹ ਹਰਦੀਪ,
ਉਧਰ ਹੀ ਬੰਨੀ।
ਲੈ ਵੈਸੇ ਸਾਂਭ ਲਾ।
ਹਰਦੀਪ, ਉਹ ਨਾਲ ਬੈਠ, ਉਹਦੀ ਬਣਾ ਰੱਖੜੀ।
ਉਹ ਬੰਦ ਵੀ ਦੇ।
ਲਫਾਫਾ ਲੈ ਕੱਪੜਿਆਂ ਵਾਲਾ।
ਬਸ
ਮਨਰਾਜ ਦੇ ਵੀ ਬੰਦੋ ਭਾਈ।
ਸਿਮਰਨ ਨੂੰ ਪਾਪਾ ਦੇ ਦੇ।
ਜਪ ਜੀ
ਬੰਦ ਨਹੀਂ
ਆ ਫੜ ਲਓ।
ਪੁੱਤ, ਮਨਰਾਜ ਵੀਰੇ ਦੇ ਬੰਦੇ ਰੱਖੜੀ, ਮੇਰਾ ਪੁੱਤ ਰਾਜਾ।
ਆਲੇ ਪਰ ਬੰਦ ਨਹੀਂ।
ਪੈਸੇ ਆ ਗਏ, ਪੈਸੇ ਆ ਗਏ, ਪੈਸੇ
ਬੈਕ।
ਮੰਨਤ ਦੀ ਨਹੀਂ ਬੰਨੀ ਤੇ ਜਪ ਜੀ ਦੀ ਤੋਂ ਵੀ ਬਣਾ ਲਾ
ਪੈਸੇ ਪੈਸੇ ਹੋ ਗਏ।
ਪਾਪਾ, ਇੱਧਰ ਕਰਿਓ ਕੈਮਰਾ।
ਪੁੱਤ। ਆਹ ਵਾਲੀ, ਆਹ ਵਾਲੀ ਆ
ਕਰ ਦਿੰਨਾ।
ਉਹ ਵੀ ਕਰ ਦੂਜੇ ਨਿਆਣਿਆਂ ਦੇ।
ਹਟ ਜਾ।
ਕਰ ਹੱਥ।
ਉਹ ਵੀ ਮੰਨਤ ਬੰਨਣ ਲੱਗੀ।
ਅੱਗੇ ਪੰਜ ਪੰਜ ਰੁਪਏ।
ਬਾਹਲੀ ਕੁੱਟ ਕੇ ਨਾ ਬੰਨੀ ਮੰਨਤ, ਛੋਟਾ ਵਾ ਉਹ,
ਜਪ ਜੀ,
ਆ ਦੇ,
ਉਹਦੇ ਹੱਥ ਤੇ ਰੈਸ਼ਸ ਹੋ ਜਾਣੇ ਆ।
ਜਪ ਜੀ, ਬਾਣੀ ਸੱਚ ਬਾਣੀ
ਇਹ ਮਾੜਾ ਜਿਹਾ
ਆ ਜਾਂਦੀ ਆ ਸੂਟ, ਆਹ ਆ
ਬਾਣੀ ਮਨਰਾਜ ਵੀਰੇ ਦੇ ਵੀ ਬੰਨ ਪੁੱਤ ਆ।
ਮੈਂ ਪਿੱਛੇ ਨੂੰ ਹੋ ਕੇ।
ਜਾਂਦੀ ਆ।
ਅਲੇ
ਆ ਦੋ ਦਿੱਤੇ ਉਹਦੇ
ਹੂੰ, ਕੀ ਬਾਤ ਹੈ।
ਤਿੰਨ ਰੁਪਏ ਦੇ ਅਲੇ ਤੈਨੂੰ ਆ ਜਾ।
ਬਦਲ ਵੀ ਤੇ ਇਹਦੀ ਗੱਲ
ਆਣਾ ਸੀਗਾ।
ਹੈ
ਹੈਗੀ।
ਆ ਜਾ, ਬੰਨੀਆਂ ਗਈਆਂ ਰਖੜੀਆਂ, ਆ ਜਾ।
ਸੋਲਾਂ ਨਹੀਂ, ਸੋਲਾਂ ਮਹਿੰਗਾ ਪੈਣਾ ਸੀਗਾ।
ਆ ਸੂਟ ਇੱਕ ਦਿੱਤਾ
ਇਹ ਖਾਂਦਾ ਨਹੀਂ।
ਆ ਕੌਣ ਲਊਗਾ?
ਹਾਂ,
ਇੰਨਾ ਵੇਟ ਕਰਨੀ ਪੈਣੀ ਉਹਦੀ।
ਜਿਹੜਾ ਤਾਂ ਰੰਗ ਦਾ ਹੈਗਾ ਵੀ
ਬੰਨ ਦੀ ਰੱਖੜੀ।
ਬ- ਉਹਦੇ ਪੈ ਤਰਨ ਦੇ ਮੈਂ ਰੱਖੜੀ
ਸੋਨੀ ਚਾਹ ਲੈਣਾ, ਸੋਨੀ ਤਾਂ
ਠੀਕ ਆ।
ਬੰਨਣੀ ਆ ਜੇ ਬੰਨਦੇ ਹੋ, ਠੀਕ ਆ?
ਆ ਲੈ ਲਾ। ਆ ਸੋਨੀ ਦਾ ਸੂਟ।
ਪੰਦਰਾਂ ਸੌ ਨੂੰ ਹੋ ਗਿਆ ਹਰਦੀਪ ਕੋਲੇ ਹੋਊਗਾ।
ਲੈ ਕੇ ਆਉਣੀ।
ਰੱਖੜੀ ਰੁੱਖੜੀ ਬੰਨ ਦੋ ਇਹਦੀ।
ਆ ਲੈ ਵਧਾਈਆਂ
ਆ ਸੋਨੀ ਆ ਖਾ ਵੀ
ਟੌਫੀ ਲਊਂਗਾ।
ਇਹ ਹੁਣ ਪਤਾ ਨਹੀਂ ਆਹ ਬੰਨੀ ਗਈ।
ਗੁਲਾਬੀ
ਜੱਲੇ ਆ।
ਤੇ ਕੁੜੀਆਂ ਦੋਨਾਂ ਕੁੜੀਆਂ ਦੋਨਾਂ
ਜੱਲੇ ਮਾਰੀ ਆ ਮੇਰੇ ਆਊਗਾ।
ਹਾਂਜੀ।
ਫੋਨ ਦੇਖ ਲਓ ਮੈਂ
ਆ ਮੇਰਾ ਸੂਟ ਆ।
ਪਾਰਟੀ।
ਆ ਮੇਰਾ
ਪਾਰਟੀ ਵਾਲੇ ਪਹਿਲਾਂ ਫੋਨ ਦੇਖ ਲਿਓ।
ਮੈਂ ਫੋਨ ਦੇਖ ਲਿਆ।
ਪਾਰਟੀ ਤੁਹਾਡੇ ਵੱਲ ਲੱਗਦੀ ਐ।
ਪਾਰਟੀ।
ਮੋਟੀ ਭਰੀ
ਓਏ।
ਫੜਾ ਦੋ, ਕੋਈ ਨਹੀਂ।
ਇਹ ਪਾਰਲਰ ਤਾਂ ਕਰਦੀ ਹੈ ਤਾਂ ਹੀ ਹੈ।
ਮਾਸੜ ਜੀ, ਤਿੰਨ
ਤੂੰ ਤਾਂ ਕੁਝ ਮਾਰ ਦੇ ਪੱਗ ਰੱਖਣੀ।
ਮੰਨਿਓ ਮੇਰੇ ਰੱਖੜੀ।
ਹਾਂਜੀ ਹਾਂਜੀ।
ਮਨਰਾਜ ਦੇ।
ਚੱਲ ਫਿਰ ਟੌਫੀਆਂ ਲਿਆ ਮੇਰੇ ਲਈ ਵੀ ਇੱਕ ਲਈ ਜਾ ਕੇ ਦੁਕਾਨ ਤੋਂ।
ਬੇਕਰੀ ਤੇ ਲੈ ਜਾਓ।
ਇੱਕ ਦੋ ਰਹਿ ਗਈਆਂ।
ਇੱਕ ਇੱਕ ਕੁਛ ਚੱਲਦਾ ਪਿਆ ਸੀ ਮੂੰਹ ਇਹਦੇ ਉੱਤੇ।
ਹੈ।
ਕੁਛ ਚੱਲਦਾ ਪਿਆ।
ਉਹ ਡਰਾਮਾ ਹੁੰਦੀ ਆ।
ਅੱਛਾ, ਫਿਰ ਮੈਂ ਦੇਖਾਂ ਕਿਵੇਂ ਇਹਨੂੰ?
ਉਹ ਤਾਂ ਦੇਖ ਲਓ ਬਾਹਰੋਂ ਬਾਹਰ।
ਯਾਰ, ਕੈਮਰੇ ਤੋਂ ਬਿਨਾਂ ਕਿੱਦਾਂ ਦੇਖਿਆ ਜਾਂਦਾ ਯਾਰ?
ਕੈਮਰਾ ਵੱਧ ਦਿਖਾ ਦਿੰਦੇ ਆ, ਘੰਟਾ ਕੁ ਲੱਗੂ ਹਲੇ।
ਆ ਉਹਦਾ ਸੋਹਣਾ।
ਹਾਂ ਪੁੱਤ।
ਘੰਟਾ ਕੁ ਲੱਗੂ।
ਮੈਂ ਹੈਗਾ, ਮੈਂ ਅੱਠ ਵਜੇ ਤੱਕ, ਨੌ ਵਜੇ ਤੱਕ ਵੀ ਹੈਗਾ।
ਵਧੀਆ।
ਹੋਰ ਵੇ ਮੈਂ ਰੱਖੜੀ ਬੰਨ੍ਹਦੀ ਆਂ ਡੈਡੀ ਦੇ ਗੁੱਟ ਤੇ।
ਭੂਆ ਦੇ ਨਾਂ ਦੀ ਬੰਨ੍ਹਦੀ ਆ।
ਮਾੜੀ ਮਾੜਾ ਹੀ ਆਏ ਹੋ ਜਾਣਾ।
ਭਾਬੀ ਬਣਾਉਣੀ ਆ।
ਐਲਬਮ ਵੀ ਪੂਰੀ ਕਰ ਦੇਣੀ ਹੈ।
ਦੀਦੀ, ਮੈਂ ਬੰਦਨੀ।
ਦੀਦੀ ਬੋਲੋ।
ਦੋ ਮਿੰਟ ਪੁੱਤ।
ਪੁੱਤ।
ਆਪਾਂ
ਮੰਦਰ ਕਹਿੰਦੀ ਦੋ ਮਿੰਟ ਪੁੱਤ।
ਕੰਪੀਟੀਸ਼ਨ ਚੱਲਦਾ ਪਿਆ ਪੂਰਾ ਹਰਦੀਪ ਤੇ ਮੰਨਤ ਦਾ। ਕਹਿੰਦੀ ਕੌਣ ਪੈਸੇ ਵੱਧ ਇਕੱਠੇ ਕਰਦਾ ਦੇਖਦੇ ਆ।
ਕਹਿੰਦੀ ਛੋਟੇ ਭਰਾ ਵੱਧ ਦਿੰਦੇ ਆ ਕਿ ਵੱਡੇ ਦਿੰਦੇ ਆ?
ਜੀਜਾ ਜੀ, ਇਦਾਂ ਦੀ ਵੀ ਖਿੱਚ ਦੋ।
ਇੱਧਰ ਵੀ ਆ ਜਾਓ, ਇੱਧਰ ਵੀ।
ਲਿਆਉਂਦੀ ਰੱਖੀ
ਕਹਿੰਦਾ ਮੈਨੂੰ ਕਾਹਤੋਂ ਤੰਗ ਕਰੀ ਜਾਂਦੇ ਹੋ, ਮੈਂ ਤਾਂ ਇਹ ਜੌਬ ਤੇ ਵੀ ਨਹੀਂ ਲੱਗਿਆ।
ਵੀਡੀਓ
ਦਾਲ ਦੇ ਵੀ ਬੰਨੀ।
ਫੋਟੋ ਕਿਹਦੇ ਚ?
ਮੈਂ ਕਿਹਾ
ਇਹਦੇ ਚੋਂ ਨਿਕਲ ਜਾਣੀਆਂ ਨੇ ਫੋਟੋ।
ਇਹ ਚ ਸਕਰੀਨਸ਼ਾਟ ਮਾਰ ਦੇਣੇ ਬਾਅਦ ਚੋਂ। ਅੱਛਾ, ਕੋਈ ਗੱਲ ਨਹੀਂ, ਤੂੰ ਨੇ ਕਿਹੜਾ ਐਲਬਮ ਚ ਜਡਾਉਣੀ ਹੈ?
ਫੋਨ ਦਾ ਮਜ਼ਾ
ਪਾਈ ਨਾ।
ਓਏ ਜਾ।
ਬਸ ਸੋਹਣਾ ਨਾ ਨਿਕਲ।
ਮਨੇ ਤੂੰ ਤੂੰ ਬੰਨੀ ਰੱਖੜੀ।
ਆ ਦੇਖ ਤਰ ਤਰਨ ਕਨਫਿਊਜ਼ ਹੋਇਆ ਪਿਆ ਵਾ ਯਾਰ, ਮੈਂ ਜੌਬ ਤੇ ਲੱਗਿਆ ਨਹੀਂ।
ਲਫਾਜੀ। ਪੈਸੇ ਖਾਤੇ ਇਕੱਠੇ ਹੋ ਗਏ।
ਪੈਸੇ ਪੈਸੇ ਕਰੀ ਜਾਂਦੇ ਆਸੇ ਪਾਸੇ।
ਧਾਰ ਹੋਣੀ ਚੱਲ ਪਿਆ ਮੇਰਾ।
ਉਹਦੀ ਰੱਖੜੀ ਇਹਦੀ।
ਮਾਤ ਦੀ ਮਾਂ ਘਰ ਨਹੀਂ ਸੀ ਮਾਂ ਤਾਂ ਕੋਲ ਕਰ ਲੈਂਦੀ ਸੀ ਸਾਰੇ ਹਮ ਜਾਏ ਬਾਹਰ।
ਪੈਸੇ ਦਸ ਰੁਪਏ ਪਰ ਬਿੱਲ ਦਵਾਈ।
ਬਸ ਖਰਾਬ ਹੈ, ਖਰਾਬ ਹੈ।
ਮੇਰੇ ਮੂੰਹ ਚ ਪਾਇਓ ਮਾੜੇ ਆ। ਫੋਟੋ ਨਹੀਂ ਖਿੱਚੀ ਜਾਊਗੀ।
ਹੈ ਲਾ ਫੋਟੋ ਖਿੱਚੀ ਜਾਓ, ਲੈ ਲੈ ਕਰ ਆਓ।
ਆ ਜਾ ਇੱਧਰ ਨੂੰ ਹੋ ਜਾ, ਫੋਟੋ ਖਿੱਚਾ। ਚੱਲ ਬਸ ਇੱਧਰ ਨੂੰ ਕਰ ਲਾ।
ਉਹਨੂੰ ਅੰਦਰ ਲਗਾ ਲੈਣ ਦੋ ਪਹਿਲਾਂ।
ਸੋਹਣੀ ਆ ਜਾ, ਨਾਲ ਹੀ ਆ ਜਾ।
ਦਸ ਸਾਲ ਦਾ ਹੋ ਗਿਆ।
ਉਹ ਮੁੰਡਾ ਵੀ।
ਚੱਲ ਪ੍ਰੀਤੀ, ਪਿੱਛੇ ਛਾਲ ਮਾਰ ਕੇ।
ਇੱਥੇ ਆ ਜਾ ਤੂੰ ਵੀ।
ਅਵਤਾਰ ਤੂੰ ਵੀ ਇੱਧਰ
ਆਉਣਾ।
ਸਿਮਰਨ ਤੂੰ ਵੀ ਆ ਜਾ, ਇੱਥੇ ਆ ਜਾ।
ਆ ਜਾ।
ਉਹ ਮੈਨੂੰ ਨਾ ਕੰਧ ਤੋੜ ਕੇ ਪਿੱਛੇ ਜਾਣਾ ਪਵੇ।
ਬਾਥਰੂਮ 'ਚ ਵੜਨਾ ਪਵੇ ਜਾ ਕੇ।
ਆ ਜਾ।
ਟਿਕਟ ਕੱਢਣੀ ਪੈਣੀ।
ਆ ਜਾਓ, ਆ ਜਾਓ, ਆ ਜਾਓਗੇ ਸਾਰੇ ਜਾਣੇ।
ਚੱਲ ਉਹ ਪਾਛਾ ਪਲ।
ਚੱਲ ਮੜਾ।
ਓਏ, ਉਹਦੇ ਉੱਤੇ ਦੇਖੋ ਪਾਣੀ।
ਮਨਾ ਆ ਜਾ ਪੁੱਤ, ਤੂੰ ਵੀ ਆ ਜਾ।
ਆਪਣੀ ਉੱਧਰ ਦੇਖੋ ਜੀ।
ਚੱਪ ਜੀ, ਉਰੇ ਆ ਜਾ।
ਫੋਟੋ ਕਰਾ ਫੋਟੋ।
ਜਾਓ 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 ਜਾਓ।
ਤੂੰ ਮੇਰੇ ਮੂਹਰੇ ਖੜ ਜਾ, ਪਿੱਛੇ ਰਹਿ ਜਾ।
ਆ ਜਾ ਉਰੇ।
ਜਾਓ ਬੈਠੋ, ਚਲੋ ਬਾਹਰ ਬੈਠੋ।
ਚਲੋ ਚਲੋ, ਸਾਰੀ ਗੈਂਗ ਬੈਠੋ।
ਉਹ ਆ ਵੀ ਦੇਖੋ।
ਆ ਜਾ ਬੱਚਾ ਪਾਰਟੀ ਸਾਰੀ ਆ ਜਾਓ।
ਉਹ ਉੱਧਰ ਬਹਿ ਗਿਆ। ਚਲੋ ਚਲੋ ਚਲੋ।
ਸਾਹਮਣੇ ਇੱਥੇ ਆ। ਉਹ ਬੈਠਾ।
ਚਲੋ ਬਈ।
ਗੁੱਤ ਮੇਰੀ ਆਉਂਦੀ ਆ।
ਐ ਘੁਮਾ।
ਗੁੱਤ ਪੂਰੀ।
ਵੀਡੀਓ ਬਣਦੀ ਆ।
ਹੂੰ।
ਨਹੀਂ, ਫੋਟੋ ਆ।
ਸਾਰੇ।
ਨਹੀਂ, ਫੋਟੋ ਖਿੱਚੂਗਾ। ਬਾਣੀ ਬੈਠ ਸਿੱਧੀ ਹੋ ਕੇ।
ਰੱਖੜੀਆਂ ਲਗਾਓ ਸਾਰਿਆਂ ਨੇ ਆਪਣੇ।
ਹੂੰ, ਚਲੋ ਸਮਾਈਲ। ਇੱਕ ਦੋ ਤਿੰਨ, ਚਲੋ ਹੋ ਗਈ।
ਚਿੰਟ ਪਾਟ।
ਸੁੱਤਾ ਤਾਂ ਨਹੀਂ ਕੋਈ?
ਬੇਇੱਜ਼ਤੀ ਹੋਈ।
ਹੁਣ ਥੋੜੇ ਰੌਲਾ ਪਾ ਦੋ।
ਪਤਾ ਨਹੀਂ, ਬਾਅਦ ਚੋਂ ਦੇਖਾਂਗੇ।
ਢੋਲ ਲਿਆਵੋ।
ਕਹਿੰਦਾ
ਢੋਲ ਕੀ ਲਈਏ?
ਕਹਿੰਦਾ ਜੇਬ ਖਾਲੀ ਕਰਾ ਕੇ ਦਰਦ ਛੁਪਾਉਣਾ ਮੇਰੇ ਤੋਂ ਪੁੱਛੋ।
ਇੱਕ ਤੁਸੀਂ ਵੀ ਆ
ਜਾਓ। ਛੋਟੀ ਮਾਮੀ ਵਿੱਚ ਆ ਜਾਓ।
ਮੈਂ ਆਵਾਂ, ਮੈਂ ਆ ਜਾਣਾ। ਮੈਂ ਕਿਹੜਾ ਫੋਟੋ ਖਿੱਚੀ, ਨੱਚ ਲੋ ਜਿਵੇਂ ਤਾਂ।